Hello guys, good morning, welcome to my new vlog. ਤੇ ਹੁਣੇ ਹੀ ਮੈਂ ਉੱਠਿਆ ਸੀ, ਰੈਸਟ ਹੋ ਗਈ ਸੀਗੀ ਰਾਤ, ਤੇ ਹੁਣ ਬਾਹਰ ਜਾ ਕੇ ਦੇਖਦੇ ਆਂ ਵੀ ਅੱਜ ਵੀ ਧੁੰਦ ਉੱਤੇ ਹੈਗੀ ਕਿ ਨਹੀਂ, ਘੱਟ ਵਾ ਅੱਗੇ ਨਾਲੋਂ। ਪਹਿਲਾਂ ਬਾਹਰ ਦੇਖਦੇ ਆਂ, ਫਿਰ ਟ੍ਰੀਟਮੈਂਟ ਵਗੈਰਾ ਕਰਨਾ ਹੈ ਮਰੀਜ਼ਾਂ ਦਾ। ਧੁੰਦ ਹੈਗੀ ਆ ਬਹੁਤ ਜ਼ਿਆਦਾ। ਰਾਤ ਦੀ ਤਰੇਲ ਪਈ ਆ, ਮੋਟਰਸਾਈਕਲ ਸਾਰਾ ਭਿੱਜਿਆ ਪਿਆ, ਤੇ ਇਹਨੂੰ ਆ ਕੇ ਸਾਫ਼ ਕਰਦੇ ਆ। ਪਹਿਲਾਂ ਚਾਹ ਚੂ ਪੀ ਲਈਏ, ਫਿਰ ਆ ਕੇ ਇਹਨੂੰ ਸਾਫ਼ ਕਰਦੇ ਆ ਟ੍ਰੀਟਮੈਂਟ ਕਰਕੇ। ਚੱਲੀਏ ਹੁਣ ਘਰ ਨੂੰ। ਮੋਟਰਸਾਈਕਲ ਸਾਡਾ ਸਟਾਰਟ ਆ, ਸਿਆਣ ਲਈ ਜਾਣਾ, ਧੁੰਦ ਪਈ ਓ ਆ, ਤੇ ਚੱਲੀਏ ਹੁਣ ਘਰ ਨੂੰ ਤੇ ਜਾ ਕੇ ਘਰੇ ਕੰਮ ਜਾਣਾ ਇੱਕ। ਡਿਊਟੀ ਤੋਂ ਆ ਕੇ ਨਹਾ ਕੇ ਹੋ ਗਿਆ ਸੀ ਮੈਂ ਫ੍ਰੀ, ਤੇ ਹੁਣ ਕਚਹਿਰੀਆਂ ਚੱਲੇ ਆ, ਫਾਰਮ ਜੇ ਲੈ ਕੇ ਸਰਟੀਫਿਕੇਟ ਕਢਾਉਣੇ ਆ। ਤੇ ਬਾਹਰ ਮੌਸਮ ਵੀ ਠੀਕ ਹੋ ਗਿਆ, ਪਹਿਲਾਂ ਤਾਂ ਬਹੁਤ ਜ਼ਿਆਦਾ ਧੁੰਦ ਸੀ ਤੇ ਹੁਣ ਠੀਕ ਆ, ਸੂਰਜ ਨਿਕਲਣ ਲੱਗਾ। ਤੇ ਹੁਣ ਚੱਲੀਏ ਕਚਹਿਰੀਆਂ ਨੂੰ। ਕਚਹਿਰੀਆਂ ਮੂਹਰੇ ਪਹੁੰਚ ਗਏ, ਮੋਟਰਸਾਈਕਲ ਅਸੀਂ ਬਾਹਰੇ ਲਾ ਜਾਣਾ। ਇਹ ਆ ਕਚਹਿਰੀਆਂ, ਅੰਦਰ ਦਸ ਰੁਪਏ ਦੀ ਪਰਚੀ ਲੱਗਣੀ। ਐਨੇ ਫਾਰਮਾਂ ਦੇ ਆ ਦੋ ਸਰਟੀਫਿਕੇਟ ਨਗਾਏ ਕਢਾਏ ਆ। ਹੁਣ ਇਹ ਦੋ ਸਰਟੀਫਿਕੇਟ ਕਾਲਜ ਦੇ ਕੇ ਆਣੇ ਆ ਤੇ ਕਾਲਜ ਚੱਲਦੇ ਆ ਪਹਿਲਾਂ। ਧੁੰਦ ਮਿਟ ਗਈ ਤੇ ਧੁੱਪ ਨਿਕਲ ਗਈ ਹਲਕੀ ਹਲਕੀ, ਮੌਸਮ ਵਧੀਆ ਹੋ ਗਿਆ। ਕਾਲਜ ਪੁੱਜ ਗਿਆ, ਦੇਖੋ ਜੀ ਅੰਦਰੋਂ ਕਾਲਜ। ਮੈਡਮ ਤਾਂ ਫਿਲਹਾਲ ਹੈ ਨਹੀਂ ਤੇ ਕਾਲਜ ਕਲਰਕ ਨੂੰ ਹੀ ਦੇਣੇ ਪੈਣੇ ਫਾਰਮ। ਫਾਰਮ ਦੇ ਦਿੱਤੇ ਆ, ਕਿਉਂਕਿ ਮੈਡਮ ਨੇ ਤਾਂ ਆਉਣਾ ਸੀ ਥੋੜਾ ਲੇਟ, ਨਹੀਂ ਤਾਂ ਮੈਨੂੰ ਵਾਪਸ ਫੇਰ ਆਉਣਾ ਪੈਣਾ ਸੀ। ਕਲਰਕ ਨੂੰ ਦੇ ਦਿੱਤੇ ਆ ਫਾਰਮ ਤੇ ਹੁਣ ਘਰੇ ਚੱਲਦੇ ਆ ਤੇ ਰੈਸਟ ਕਰ ਰਹੇ ਆ, ਸ਼ਾਮ ਨੂੰ ਡਿਊਟੀ ਵੀ ਜਾਣਾ ਆ। ਤੁਹਾਨੂੰ ਹੁਣ ਹਸਪੀਟਲ ਜਾ ਕੇ ਮਿਲਦੇ ਆ। ਉੱਠ ਗਿਆ ਸੀਗਾ ਮੈਂ, ਡਿਊਟੀ ਤੇ ਮੈਂ ਆ ਗਿਆ ਸੀ ਤੇ ਇੱਕ ਸਰਜਰੀ ਆ ਬਲੈਡਰ ਸਟੋਨ ਹੋ ਗਿਆ, ਹੋ ਸਕਿਆ ਤਾਂ ਤੁਹਾਨੂੰ ਇਹ ਸਰਜਰੀ ਜ਼ਰੂਰ ਦਿਖਾਵਾਂਗੇ। ਮੈਂ ਓਟੀ ਦਾ ਸਮਾਨ ਵਗੈਰਾ ਦੇਖ ਲਵਾਂ ਜੀ। ਸਰਜਰੀ ਹੋ ਗਈ ਤੇ ਆਪਾਂ ਹੁਣ ਜਾ ਕੇ ਖਾਈਏ ਥੱਲੇ ਰੋਟੀ। ਆਪਰੇਸ਼ਨ ਹੋ ਗਿਆ ਸੀ ਤੇ ਕੱਪੜੇ ਵੀ ਸਾਰੇ ਲਿਬੜ ਗਏ ਆ। ਓਟੀ ਦੀ ਹੋ ਗਈ ਕਲੀਨਿੰਗ ਤੇ ਹੁਣ ਆਪਾਂ ਫੋਗਰ ਚਲਾਉਣ ਲੱਗੇ ਆ। ਇਹਦੇ ਵਿੱਚ ਆਹ ਦਵਾਈ ਪਾਵਾਂਗੇ ਸਿਲਵਰ ਐਕਸ ਸੋਲਿਊਸ਼ਨ ਤੇ ਆਹ ਪਾਣੀ ਥੋੜਾ ਜਿਹਾ ਪਾਣੀ 'ਚ ਪਾ ਲਈ ਆ ਦਵਾਈ ਤੇ ਹੁਣ ਅਸੀਂ ਇੱਥੋਂ ਦੀ ਇਹਦੇ ਵਿੱਚ ਪਾਵਾਂਗੇ। ਲਾਈਟਾਂ ਕਰਦੀ ਓਟੀ ਦੀਆਂ ਬੰਦ। ਇਹਨੂੰ ਦਿੱਤਾ ਹੁਣ ਚਲਾ, ਇਹ ਉਹਦੀ ਭਾਫ ਬਣਾ ਕੇ ਇਹਨੇ ਹੁਣ ਉਹ ਦਵਾਈ ਦੀ ਜਿਹੜੀ ਵਿੱਚ ਪਾਈ ਆ ਉਹਦੀ ਭਾਫ ਬਣਾ ਕੇ ਸਾਰੇ ਕਮਰਿਆਂ 'ਚ ਘੁਮਾ ਦੇਣੀ ਆ, ਜਿਹਦੇ ਨਾਲ ਸਾਰੇ ਪਾਸੇ ਦੇ ਕੀਟਾਣੂ ਹੈਗੇ ਮਰ ਜਾਣੇ ਆ। ਤੇ ਇਹਨੂੰ ਅਸੀਂ ਦੋ ਘੰਟੇ ਬਾਅਦ ਦੁਬਾਰੇ ਯੂਜ਼ ਕਰ ਸਕਦੇ ਆ ਓਟੀ ਨੂੰ। ਓ ਹੋ ਹੋ, ਅੱਜ ਫੇਰ ਧੁੰਦ, ਬੁਰਾ ਹਾਲ।
ਓਹੋ, ਧੁੰਦ ਹੋਰ ਜ਼ਿਆਦਾ ਪੈ ਗਈ। ਮੇਰੀ ਤਾਂ ਫਿਲਹਾਲ ਚੱਲਦੀ ਸੀ ਸ਼ਿਫਟ, ਮੈਂ ਕਿਹਾ ਵੀ ਬਾਹਰ ਜਾ ਕੇ ਥੋੜ੍ਹਾ ਧੁੰਦ ਦਾ ਮਜ਼ਾ ਲੈ ਲਈਏ, ਤੇ ਮੇਰੀ ਸ਼ਿਫਟ ਹੁਣ ਹੋ ਗਈ ਹੈ ਖਤਮ ਤੇ ਦੂਜੇ ਸਟਾਫ ਨੂੰ ਉਠਾਲਦਾ ਆ, ਮੈਂ ਕਰਦਾ ਰੈਸਟ। I hope ਤੁਹਾਨੂੰ ਮੇਰਾ ਇਹ ਛੋਟਾ ਜਿਹਾ ਬਲੌਗ ਵਧੀਆ ਲੱਗਿਆ। ਵਧੀਆ ਲੱਗਿਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰਿਓ। ਬਾਕੀ ਮਿਲਦੇ ਆ ਨੈਕਸਟ ਬਲੌਗ 'ਚ।